ਅੰਮਰਸਰ ਦੇ ਵਿੱਚ ਕਾਂਗਰਸੀ ਆਗੂਆਂ ਦੀ ਹੋਈ ਅਹਿਮ ਮੀਟਿੰਗ ਅੱਜ ਦੀ ਜਿਹੜੀ ਲੋਕ ਸਭਾ ਦੀ ਐਕਸਟੈਂਡਡ ਮੀਟਿੰਗ ਸੀ ਹਾਂਜੀ ਮੀਨ ਚੁੱਪ ਕਰ ਦੋ ਯਾਰ ਟੀਰੇ ਵਿੱਚ ਇਹ ਕਾਰਜਕ੍ਰਮ ਸੀਗਾ ਦਵਿੰਦਰ ਯਾਦਵ ਜੀ ਪਹਿਲੀ ਵਾਰੀ ਲੋਕ ਸਭਾ ਸਤਰ ਤੇ ਆਏ ਹੈ ਇਰੇ ਵਿੱਚ ਅਸੀਂ ਬਲੋਕਾਂ ਦੀਆਂ ਕਮੇਟੀਆਂ ਬਲੋਕ ਪ੍ਰਧਾਨ ਜ਼ਿਲ੍ਹਾ ਕਮੇਟੀ ਜ਼ਿਲ੍ਹਾ ਪ੍ਰਧਾਨ ਮੰਡਲ ਪ੍ਰਧਾਨ तमाम ਲੋਕ ਇੱਥੇ ਆਏ ਸਨ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਉਹਨਾਂ ਨੇ ਖੁੱਲ ਕੇ ਵਿਚਾਰ ਦਵਿੰਦਰ যাদਬ ਜੀ ਦੇ ਸਾਹਮਣੇ ਰੱਖੇ ਦਵਿੰਦਰ যাদਬ ਜੀ ਇਹ ਚਾਹੁੰਦੇ ਸਨ ਕਿ ਕਾਂਗਰਸ ਦਾ ਜਿਹੜਾ ਵਰਕਰ ਹੈ ਉਹ ਆਪਣੀ ਗੱਲ ਰੱਖੇ ਔਰ ਕੀ ਕੀ ਦਿੱਕਤਾਂ ਤੇ ਪ੍ਰੋਬਲਮਸ ਹੈਗੀਆਂ ਪਾਰਟੀ ਦੇ ਅੰਦਰ ਜਾਂ ਸੰਗਠਨ ਦੇ ਅੰਦਰ ਉਹਨਾਂ ਤੋਂ ਉਹਨਾਂ ਨੂੰ ਜਾਣੂ ਕਰਾਇਆ ਜਾਵੇ। ਜੀ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ, ਸੁਝਾਅ ਦਿੱਤੇ, رائے ਦਿੱਤੀ, مشورے ਦਿੱਤੇ ਆਉਣ ਵਾਲੇ ਸਮੇਂ 'ਚ ਪਾਰਟੀ ਇਹਦੇ ਤੇ ਉਕਤਾ ਸੋਚ ਸਮਝ ਕੇ ਫੈਸਲੇ ਲੈ ਕੇ ਕੰਮ ਕਰੇਗੀ। ਇਸ ਕਰਕੇ ਅੱਜ ਅਸੀਂ ਇੱਥੇ ਆਏ ਆਂ, ਕੱਲ ਨੂੰ ਲੁਧਿਆਣਾ ਜਾਣਾ ਹੈ। ਇਹ ਨਿਰੰਤਰ ਲੋਕ ਸਭਾ ਵਾਈਜ਼ ਐਕਸਟੈਂਡਡ ਮੀਟਿੰਗ ਦਾ ਜਿਹੜਾ سلسلہ ਹੈਗਾ ਉਹ جاری ਹੈਗਾ। ਔਰ 11 ਤਰੀਕ ਨੂੰ ਖਰਗੇ ਸਾਹਿਬ ਪੰਜਾਬ ਦੇ ਸਾਰੇ ਜਿੰਨੇ ਵੀ ਵਰਕਰ ਸਾਥੀ ਨੇ ਕਾਂਗਰਸ ਪਾਰਟੀ ਦੇ ਜਿਹੜੇ ਜਿਨ੍ਹਾਂ ਕੋਲੇ ਅਹੁਦੇ ਨੇ ਮੰਡਲ ਪ੍ਰਧਾਨ ਨੇ ਮੰਡਲ ਕਮੇਟੀਆਂ ਦੇ ਪ੍ਰਧਾਨ ਨੇ ਬੀਐਲਏ ਨੇ ਕਮੇਟੀਆਂ ਨੇ ਬਲਾਕ ਪ੍ਰਧਾਨ ਤੇ ਉਹਨਾਂ ਦੀਆਂ ਕਮੇਟੀਆਂ ਉਹਨਾਂ ਨਾਲ ਚਰਚਾ ਤੇ ਕਨਵੈਨਸ਼ਨ ਕਰਨਗੇ ਮੀਟਿੰਗ ਕਰਨਗੇ ਸਮਰਾਲਾ ਵਿਖੇ अच्छा सर ਜਿਹੜਾ ਅੱਜ ਹੰਗਾਮਾ ਆਇਆ ਉਹਦੇ ਬੜੇ ਚਰਚੇ ਹੋਣ ਦੇ ਕਿ ਟਿਕਟ ਨੂੰ ਲੈ ਕੇ ਹੰਗਾਮਾ ਹੋ ਗਿਆ ਕੋਈ ਕਹਿੰਦਾ ਹਿੰਦੂ ਸਿੱਖ ਉਹ ਕੀ ਹੈ ਸਾਰਾ ਮਸਲਾ ਦੇਖੋ ਯਾਰ ਕਿਸੇ ਦਾ ਹੰਗਾਮਾ ਕਿਸੇ ਲੀਡਰ ਨੇ ਨਹੀਂ ਕੀਤਾ ਮੇਰੀ ਤੁਹਾਨੂੰ ਬੇਨਤੀ ਹੈ ਇਹ 7-800 ਜਿਹੜੇ ਸਾਡੇ ਵਰਕਰ ਸਾਥੀ ਆਏ ਹੈ ਕੋਈ ਇੱਕ ਵਿਅਕਤੀ ਆਪਦੀ ਇੱਛਾ ਪ੍ਰਗਟ ਕਰ ਗਿਆ ਔਰ ਇਸ ਕਿਸੇ ਨੂੰ ਕੀ ਅੜਜ ਹੈ ਔਰ ਕੋਈ ਵਿਅਕਤੀ ਨੂੰ ਵੀ ਅਧਿਕਾਰ ਹੈ ਉਹ ਆਪਣੀ ਇੱਛਾ ਪ੍ਰਗਟ ਕਰਨ ਦਾ ਉਹਨਾਂ ਨੇ ਆਪਦੇ ਮਨ ਦੇ ਪਾਵ ਦੱਸੇ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪ੍ਰਕਾਰ ਦਾ ਕੋਈ ਹੰਗਾਮਾ ਹੈ ਹਾਂ ਕਿ ਯਾਰੀ ਇੱਕ ਦੂਜਾ ਬੰਦਾ ਬੋਲਦਿਆਂ ਨੂੰ ਸੁਣ ਕੇ ਉਤੇਜ ਨਾ ਚ ਆ ਜਾਂਦਾ ਮੈਨੂੰ ਲੱਗਦਾ ਨਹੀਂ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੋਈ ਹੈ ਤਾਂ ਦੱਸੋ ਨਵਜੋਤ ਸਿੰਘ ਸਿੱਧੂ ਦਾ ਕੋਈ ਨਾਮ ਨਹੀਂ ਆਇਆ ਨਵਜੋਤ ਸਿੰਘ ਸਿੱਧੂ ਦਾ ਕੋਈ ਨਹੀਂ ਦੇਖੇ ਬਾਕੀ ਸਾਰੇ ਚਲੇ ਗਏ ਦੇਖੋ ਸਰਦਾਰ ਨਵਜੋਤ ਸਿੰਘ ਸਿੱਧੂ ਸਾਡੀ ਲੋਕ ਸਭਾ ਦੀ ਮੀਟਿੰਗ ਹੈ ਲੋਕ ਸਭਾ ਦੀ ਮੀਟਿੰਗ 'ਚ ਜਿਨ੍ਹਾਂ ਨੂੰ ਲੋਕਾਂ ਨੂੰ ਨਿਯੋਤਨਾ ਦਿੱਤਾ ਗਿਆ ਉਹ ਆ ਗਏ ਅਗਰ ਨਵਜੋਤ ਸਿੰਘ ਸਿੱਧੂ ਸਾਹਿਬ ਨਹੀਂ ਆਏ ਜਾਂ ਕਿਉਂ ਨਹੀਂ ਆਏ ਸਿੱਧੂ ਸਾਹਿਬ ਨੂੰ ਪੁੱਛਣਾ ਚਾਹੀਦਾ ਤੁਹਾਡੇ ਵੱਲੋਂ ਨੂੰ ਨਿਯੋਤਨਾ ਦਿੱਤਾ ਗਿਆ ਸੀ ਕਿ ਨਹੀਂ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਡੇ ਜਿਹੜਾ ਲੋਕ ਸਭਾ ਦਾ ਜਿਹੜਾ ਇਨਚਾਰਜ ਸੁਖਪਾਲ ਸਿੰਘ ਕੁਲਰ ਸਾਹਿਬ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਨੇਹਾ ਲਾਇਆ ਗਿਆ ਸੀ ਕਿਉਂਕਿ ਕਾਫੀ ਥੇਰ ਤੋਂ ਅਮ੍ਰਿਤਸਰ ਸਾਹਿਬ ਵਿਖੇ ਰਹਿੰਦੇ ਨਹੀਂ ਐ ਲੇਕਿਨ ਉਹਨਾਂ ਦੀ ਕੋਠੀ ਉਹਨਾਂ ਦੇ ਪੀਏ ਨੂੰ ਮੇਰੇ ਖਿਆਲ ਸਨੇਹਾ ਇਹਨਾਂ ਨੇ ਲਾ ਦਿੱਤਨਾ ਆਪਾਂ ਸਰ ਕੋਈ ਸਮਾਂ ਸੀ ਜਰ ਨਵਜੋਤ ਸਿੰਘ ਸਿੱਧੂ ਕਿਤੇ ਬਾਹਰ ਸਟੇਟ ਦੇ ਤੇ ਵੀ ਲੱਗਦਾ ਸੀ ਉਹਦੋਂ ਆਉਂਦੇ ਸੀ ਹਰ ਜਗ੍ਹਾ ਪ੍ਰਚਾਰ ਕਰਦੇ ਸੀ ਅੱਜ ਕੀ ਕਾਰਨ ਹੈ ਕਿ ਨਵਜੋਤ ਸਿੰਘ ਸਿੱਧੂ ਪਾਸਾ ਵੱਟਦੇ ਪਿਆ ਕਾਂਗਰਸ ਤੋਂ ਕੋਈ ਹੋਰ ਸਵਾਲ ਹੈ ਤਾਂ ਦੱਸਿਆ ਜਾਵੇ ਕਿਉਂਕਿ ਮੈਨੂੰ ਲੱਗਦਾ ਪੂਰੀ ਪ੍ਰੈਸ ਕਾਨਫਰੰਸ ਤੇ ਜੇ ਕੋਈ ਹੋਰ ਕੋਈ ਗੱਲ ਹੈ ਅਚਾ ਮੈਨੂੰ ਪੁੱਛੀ ਜਾਣੀ ਚਾਹੀਦੀ ਹੈ ਬਾਕੀ ਇੱਕ ਹੀ ਮੁੱਦੇ ਤੇ ਐਮਪੀ ਦਾ ਚਿਹਰਾ ਕਿਹੜਾ ਹੋਏਗਾ ਕਿਹੜਾ ਹੋ ਸਕਦਾ ਅੰਮ੍ਰਿਤਸਰ ਦੇ ਵਿੱਚ 2024 ਦੇ ਵਿੱਚ ਜਿਹੜਾ ਐਮਪੀ ਦਾ ਚਿਹਰਾ ਹੈ ਉਹ ਨਾ ਮੈਂ ਤੈਅ ਕਰਨੇ ਨਾ ਬਾਜਵਾ ਸਾਹਿਬ ਨੇ ਤੈਅ ਕਰਨੇ ਉਹ ਹਾਈ ਕਮਾਂਡ ਦਾ ਫੈਸਲਾ ਹੋਏਗਾ ਸਾਰਾ ਜਿੱਤ ਚੁੱਕੇ ਨੇ ਹਾਈ ਕਮਾਂਡ ਸਾਥ ਸਾਡੇ ਔਜਲਾ ਸਾਹਿਬ ਸਾਡੇ ਸਿਟਿੰਗ ਐਮਪੀ ਨੇ ਇੱਥੋਂ ਦੇ ਪਰ ਜਦੋਂ ਵੀ ਟਿਕਟ ਮਿਲਦੀ ਹੈ ਉਹ ਫੈਸਲਾ ਜਿਹੜਾ ਹੈ ਉਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ ਫੈਸਲਾ ਹੁੰਦਾ ਹੈ ਔਰ ਜਿਸ ਨੂੰ ਵੀ ਕਾਂਗਰਸ ਪਾਰਟੀ ਟਿਕਟ ਦਿੱਤੀ ਜਾਏਗੀ ਚਾਹੇ ਔਜਲਾ ਸਾਹਿਬ ਨੇ ਚਾਹੇ ਕੋਈ ਹੋਰ ਵਿਅਕਤੀ ਨੇ ਉਹ ਸਾਨੂੰ ਮਨਜ਼ੂਰ ਹੈ ਅਸੀਂ ਤਾਂ ਕੇਵਲ ਕਾਂਗਰਸ ਦਾ ਕੰਮ ਕਰਨਾ ਹੈ ਸੰਗਠਨ ਦਾ ਕੰਮ ਕਰਨਾ ਕਿ ਕਿਵੇਂ ਕਾਂਗਰਸ ਨੂੰ ਅੱਗੇ ਲੈ ਕੇ ਅੱਛਾ ਸਰ ਮੀਟਿੰਗ ਜਦੋਂ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਕੋਈ ਨਾ ਕੋਈ ਗੱਲ ਕੁਝ ਪਰਸੈਂਟ ਤੈਹ ਹੋ ਜਾਂਦੀ ਹੈ ਕਿ ਆਖਿਰਕਾਰ ਕੀ ਹੋ ਸਕਦਾ ਵਾ ਇਸ ਮੀਟਿੰਗ ਵਿੱਚ ਕੀ ਤੈਹ ਹੋਇਆ ਕੌਣ ਹੋ ਸਕਦਾ ਵਾ ਨਹੀਂ ਇਸ ਤਰ੍ਹਾਂ ਅਸੀਂ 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 ਇੱਥੇ ਇਸ ਕਰਕੇ ਆਏ ਨਹੀਂ ਕਿ ਵੀ ਚਿਹਰਾ ਭੰਨਣ ਥੋੜੀ ਆਏ ਆ ਨਾ ਦਵਿੰਦਰ ਯਾਦਵ ਜੀ ਚਿਹਰਾ ਭੰਨਣ ਆਏ ਆ ਕੇਵਲ ਤੇ ਕੇਵਲ ਵਰਕਰ ਸਾਥੀਆਂ ਨਾਲ ਮੀਟਿੰਗ ਕਰਨ ਆਸਤੀ ਹੈ ਚਿਹਰਾ ਭੰਲਣ ਆਸਤੇ ਮੀਟਿੰਗ ਨਹੀਂ ਰੱਖੀ ਗਿਆ ਜੀ ਰਾਜ ਜੀ 2016 ਦੇ ਵਿੱਚ ਨਵਜੋਤ ਸਿੰਘ ਸਿੱਧੂ ਹਣਾ ਉਹਨਾਂ ਨੂੰ ਨੁਕਸਾਨ ਹੋਇਆ 2024 ਚ ਵੀ ਇਦਾਂ ਹੀ ਹੋਏਗਾ ਜੀ ਜੀ ਅਗਲਾ ਸਵਾਲ ਸਰਕਾਰ ਨੂੰ ਯੋਗ ਬਾ ਕੁਟਾ ਖਤਮ ਕੀਤਾ ਜਾ ਰਿਹਾ ਕੀਰਾ ਰਖਵਾ ਗੋਟਾ ਖਤਮ ਕੀਤਾ ਜਾ ਰਿਹਾ ਕਿਹਦਾ ਕੇਂਦਰ ਸਰਕਾਰ ਆਪਣੀ ਕੇਂਦਰ ਸਰਕਾਰ ਜ਼ੋਰ ਦੀ ਬੋਲਿਆ ਪ੍ਰੋਟੈਸਟ ਵੀ ਕਰਦੇ ਹੋਦੇ ਬਾਰੇ ਕੇਂਦਰ ਸਰਕਾਰ ਯਾ ਨੈਚੁਰਲੀ ਜਿਹੜੇ ਆਲਰੇਡੀ ਪਹਿਲਾਂ ਸਾਡੀਆਂ ਰਿਜ਼ਰਵੇਸ਼ਨਸ ਹੈਗੀਆਂ ਉਹ ਤਾਂ ਨਹੀਂ ਖਤਮ ਕਰਨੀਆਂ ਚਾਹੀਦੀਆਂ ਜੇ ਤੁਸੀਂ ਨਵੀਆਂ ਨਹੀਂ ਦੇ ਸਕਦੀਆਂ ਤੇ ਕਮ ਸੇ ਕਮ ਉਹ ਨਹੀਂ ਖਤਮ ਕਰਨੀਆਂ ਚਾਹੀਦੀਆਂ ਸੈਂਟਰ ਗਵਰਨਮੈਂਟ ਨੂੰ ਜਿਹੜੀਆਂ ਪੁਰਾਣੀਆਂ ਉਹ ਕੋਈ ਕਾਇਦੇ ਕਾਨੂੰਨ ਵੇਖ ਕੇ ਹੀ ਰਿਜ਼ਰਵੇਸ਼ਨ ਦਿੱਤੀਆਂ ਗਈਆਂ ਨੇ ਸੋ ਮੈਨੂੰ ਲੱਗਦਾ ਇਹ ਨਹੀਂਗਾ ਕਿ ਹਰ ਪੁਰਾਣੀ ਸਰਕਾਰ ਨੇ ਕੋਈ ਚੀਜ਼ ਕੀਤੀ ਉਹ ਮਾੜੀ ਕੀਤੀ ਹੈ ਅੱਛਾ ਕਿਸਾਨ ਫਿਰ ਤਿਆਰੀ ਦੇ ਵਿੱਚ ਹੈ ਦੁਬਾਰਾ ਧਰਨਾ ਉੱਤੇ ਦਿੱਲੀ ਅੰਦੋਲਨ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਨੇ ਦੇਖੋ ਜੀ ਕਿਸਾਨਾਂ ਨਾਲ ਵਾਅਦੇ ਕੀਤੇ ਸਨ ਕੇਂਦਰ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਆਹ ਤਿੰਨ ਗਰੰਟੀਆਂ ਜਿਹੜੀਆਂ ਕਾਨੂੰਨ ਵਾਪਸ ਵੀ ਲਵਾਂਗੇ ਤੁਹਾਨੂੰ ਐਮਐਸਪੀ ਦੀ ਗਾਰੰਟੀ ਦੇਵਾਂਗੇ ਹਜੇ ਤੱਕ ਉਹ ਮਿਲੀ ਨਹੀਂ ਔਰ ਜਿਹੜੀਆਂ ਸ਼ਰਤਾਂ ਦੇ ਨਾਲ ਧਰਨਾ ਚੱਕਿਆ ਗਿਆ ਸੀ ਉਹ ਕਿਸੇ ਵੀ ਸ਼ਰਤ ਤੇ ਕੇਂਦਰ ਮੈਨੂੰ ਲੱਗਦਾ ਪੂਰੀ ਤਰ੍ਹਾਂ ਪੂਰਾ ਨਹੀਂ ਉਤਰਿਆ ਅਸੀਂ ਹਮੇਸ਼ਾ ਕੀਤੀ ਹੈ ਪਹਿਲਾਂ ਵੀ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਹੈ ਕਿ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਸਰਕਾਰ ਸੀ ਨੌਕਰੀਆਂ ਦਿੱਤੀਆਂ ਮੁਆਵਜ਼ੇ ਵੀ ਦਿੱਤੇ ਔਰ ਉਹਨਾਂ ਨਾਲ ਡੱਟ ਕੇ ਖੜੀ ਰਹੀ। ਅੱਛਾ RAM ਮੰਦਰ ਜਿਹੜਾ ਬਣਾਇਆ ਗਿਆ ਉਹਦੇ ਨਾਲ ਕੀ ਕੋਈ ਇਫੈਕਟ ਪਈਗਾ ਕਾਂਗਰਸ ਨੂੰ ਕਿਉਂਕਿ ਵੱਡੀ ਗੱਲ ਆਸਥਾ ਨਾਲ ਜੁੜਾ ਚਾਹੇ ਮਾਮਲਾ ਹੈਗਾ ਪਰ ਫਿਰ ਵੀ RAM ਮੰਦਰ ਦੀ 500 ਸਾਲ ਪੁਰਾਣੀ ਮੰਗ ਜਿਹੜੀ ਆ ਕੇਂਦਰ ਸਰਕਾਰ ਦੇ ਦੇਖੋ ਜੀ ਇਹ RAM ਮੰਦਰ ਕਿਸੇ ਵਿਅਕਤੀ ਵਿਸ਼ੇਸ਼ਤਾ ਨਹੀਂ ਹੈ ਇਹਨੂੰ ਪੋਲੀਟੀਕਲ ਇੱਕ ਸਿਸਟਮ ਬਣਾ ਲਿਆ ਗਿਆ ਇਵੈਂਟ ਬਣਾ ਕੇ ਪੋਲੀਟੀਕਲ RAM ਜੀ ਸਭ ਦੇ ਸਾਂਝੇ ਨੇ ਹਰ ਵਿਅਕਤੀ ਦੇ ਸਾਂਝੇ ਨੇ ਔਰ ਇਹ ਅਸੀਂ ਇਹ ਕਹੀਏ ਕਿ ਇਹਦੇ ਦਰਵਾਜ਼ੇ ਤਾਂ ਰਾਜੀਵ ਗਾਂਧੀ ਜੀ ਨੇ ਖੋਲੇ ਸੀ ਦੇਸ਼ ਦੇ ਪ੍ਰਧਾਨ ਮੰਤਰੀ ਉਸ ਵੇਲੇ ਉਹਨਾਂ ਨੇ ਸਾਨੂੰ ਉਹਨਾਂ ਨੇ ਤਾਲਾ ਖੋਲ੍ਹਦਿਆ ਸੋ ਮੇਰੇ ਕਹਿਣ ਦਾ ਮਤਲਬ ਇਹਰੇ ਨਾਲ ਕਿਸੇ ਨੂੰ ਇੱਕ ਵਿਅਕਤੀ ਵਿਸ਼ੇਸ਼ ਨੂੰ ਕ੍ਰੈਡਿਟ ਨਹੀਂ ਜਾਣਾ ਨਾ ਹੀ ਲੋਕ ਬੜੇ ਪੰਜਾਬ ਦੇ ਦੇਸ਼ ਦੇ ਬੜੇ ਸਿਆਣੇ ਨੇ ਹਾਂ ਅਸੀਂ ਸਾਰੇ RAM ਜੀ ਦਾ ਸਤਿਕਾਰ ਕਰਦੇ ਹਾਂ ਸਭ ਧਰਮਾਂ ਦਾ ਸਤਿਕਾਰ ਕਰਦੇ ਆਂ ਪਰ ਮੈਨੂੰ ਨਹੀਂ ਲੱਗਦਾ ਕਿ ਇਸ ਗੱਲ ਦਾ ਕੋਈ ਫਰਕ ਹੈ ਹਾਂ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਰਾਮ ਮੰਦਰ ਜੀ ਦਾ ਜੋ ਵੀ ਸਾਡਾ ਅੱਗੇ ਕਾਰਜਕ੍ਰਮ ਹੋਇਆ ਸਾਰੀ ਦੁਨੀਆ ਨੇ ਸਾਰੇ ਲੋਕਾਂ ਨੇ ਤੁਮਤਾਮ ਨਾਲ ਉਹ ਮਨਾਇਆ ਤੇ ਹਿੱਸਾ ਲਿਆ ਬਰਕਰਾਰਾਂ ਦੇ ਬੜੇ ਖਿਲਾਫ ਨਜ਼ਰ ਆਏ ਬੜੇ ਤੁਹਾਨੂੰ ਉਹਨਾਂ ਸੁਣਨੇ ਪੇਤਾਂ ਨੇ ਬੜੇ ਕਿ ਸਾਡੀ ਪੁੱਛਗਛ ਨਹੀਂ ਹੁੰਦੀ ਹਾਂ ਹੁੰਦਾ ਯਾਰ ਇੱਕ ਪਰਿਵਾਰ ਦੇ ਵਿੱਚ ਹੀ ਬੜੇ ਇੱਕ ਦੂਜੇ ਦੇ ਖਿਲਾਫ ਹੁੰਦੇ ਆ ਤੁਹਾਡੇ ਖਿਲਾਫ ਸਾਰੇ ਅੱਧੇ ਪੱਤਰਕਾਰ ਭਾਈਚਾਰਾ ਤੁਹਾਡੇ ਖਿਲਾਫ ਹੋਏਗਾ ਥੈਂਕ ਯੂ ਬ੍ਰਦਰ ਥੈਂਕ ਯੂ ਥੈਂਕ ਯੂ